ਭਿਆਨਕ ਸੜਕੀ ਹਾਦਸਾ ਵਾਪਰਿਆ ਹੈ, ਜਿੱਥੇ ਸਕੂਟੀ ਚਾਲਕ ਲੜਕੀ ਦੀਆਂ ਲੱਤਾਂ ਦੇ ਉੱਪਰੋਂ ਓਵਰਡੋਜ਼ ਬਜਰੀ ਦੇ ਨਾਲ ਲੱਦਿਆ ਹੋਇਆ ਟਰੱਕ ਨਿਕਲ ਗਿਆ। ਦੋਵੇਂ ਲੱਤਾਂ ਕੱਟੀਆਂ ਗਈਆਂ ਨੇ। ਜਵਾਨ ਕੁੜੀ ਹੁਣ ਸਾਰੀ ਜ਼ਿੰਦਗੀ ਦੇ ਲਈ ਮੁਹਤਾਜ ਹੋ ਕੇ ਰਹਿ ਗਈ ਹੈ। ਹੁਸ਼ਿਆਰਪੁਰ ਦਾ ਕਸਬਾ ਮਾਹਲਪੁਰ, ਜਿੱਥੋਂ ਇਹ ਮਾਮਲਾ ਸਾਹਮਣੇ ਆਇਆ। ਇੱਕ ਨੌਜਵਾਨ ਲੜਕੀ ਆਪਣੇ ਘਰ ਤੋਂ ਮਾਹਲਪੁਰ ਵੱਲ ਨੂੰ ਆ ਰਹੀ ਸੀ। ਜਦੋਂ ਮਾਹਲਪੁਰ ਦੇ ਮੁੱਖ ਚੌਂਕ 'ਚ ਪਹੁੰਚੀ ਤਾਂ ਪਿੱਛੇ ਆ ਰਹੇ ਓਵਰ ਲੋਡ ਬਜਰੀ ਦੇ ਨਾਲ ਭਰੇ ਹੋਏ ਇੱਕ ਟਰੱਕ ਨੇ ਕੁੜੀ ਨੂੰ ਟੱਕਰ ਮਾਰੀ ਹੈ। ਬੇਕਾਬੂ ਸਕੂਟੀ ਹੋ ਕੇ ਟਰੱਕ ਦੇ ਟਾਇਰ ਹੇਠਾਂ ਆਉਣ ਦੇ ਨਾਲ ਕੁੜੀ ਦੀਆਂ ਦੋਵੇਂ ਲੱਤਾਂ ਕੱਟੀਆਂ ਗਈਆਂ। ਰਾਹਗੀਰਾਂ ਦੀ ਮਦਦ ਨਾਲ ਹਸਪਤਾਲ ਤਾਂ ਪਹੁੰਚਾ ਦਿੱਤਾ ਗਿਆ, ਪਰ ਜਵਾਨ ਕੁੜੀ ਸ਼ਾਇਦ ਹੁਣ ਪੂਰੀ ਜ਼ਿੰਦਗੀ ਦੇ ਲਈ ਮੁਹਤਾਜ ਹੋ ਕੇ ਰਹਿ ਗਈ ਹੈ। ਇਸ ਤਰੀਕੇ ਦੇ ਹਾਦਸੇ ਲਗਾਤਾਰ ਵਾਪਰ ਰਹੇ ਨੇ। ਦੱਸਦੀ ਕਿ ਇਲਾਕਾ ਵਾਸੀਆਂ ਦਾ ਇਹ ਕਹਿਣਾ ਹੈ ਕਿ ਓਵਰਲੋਡ ਟਿੱਪਰਾਂ ਤੋਂ ਕਾਫੀ ਪਰੇਸ਼ਾਨ ਨੇ। ਟਿੱਪਰਾਂ ਦੇ ਕਾਰਨ ਆਏ ਦਿਨ ਹਾਦਸੇ ਵਾਪਰ ਰਹੇ ਨੇ ਤੇ ਲੋਕਾਂ ਨੂੰ ਜਾਨ ਗਵਾਉਣੀ ਪੈ ਰਹੀ ਹੈ, ਪਰ ਇਹਨਾਂ ਤੇ ਕੋਈ ਕਾਰਵਾਈ ਹੀ ਨਹੀਂ ਹੋ ਰਹੀ।
ਮਾਲਪੁਰ ਮੇਨ ਚੌਂਕ 'ਚ ਐਕਸੀਡੈਂਟ ਹੋਇਆ ਸੀ, ਕਿਸ ਤਰ੍ਹਾਂ ਦਾ ਜਿਹੜਾ ਪੇਸ਼ੈਂਟ ਦੀ ਹਾਲਤ ਆ?
ਜੀ, ਅੱਜ ਸਵੇਰੇ ਤਕਰੀਬਨ 9:40 ਤੇ ਸਾਡੇ ਕੋਲ ਇੱਕ 26 ਸਾਲ ਦੀ ਫੀਮੇਲ ਨੂੰ ਲੈ ਕੇ ਆਏ ਸੀ ਐਕਸੀਡੈਂਟ ਦੀ ਹਿਸਟਰੀ ਦੇ ਨਾਲ। ਐਗਜ਼ਾਮਿਨ ਕਰਨ ਤੇ ਫੀਮੇਲ ਦੀਆਂ ਦੋਨੋਂ ਲੱਤਾਂ ਤੇ ਸੱਟ ਹੈ, ਬਹੁਤ ਗੰਭੀਰ ਸੱਟ ਹੈ। ਉਹਨਾਂ ਨੇ ਦੱਸਿਆ ਕਿ ਟਰੱਕ ਦੇ ਟਾਇਰ ਜਿਹੜੇ ਹੈਗੇ ਆ ਦੋਨੋਂ ਲੱਤਾਂ ਦੇ ਉੱਪਰੋਂ ਲੰਘ ਗਏ ਆ ਔਰ ਉਸ ਸਥਿਤੀ ਨੂੰ ਦੇਖਦਿਆਂ ਜੇ ਐਗਜ਼ਾਮਿਨ ਕੀਤਾ ਜੇ ਅਸੀਂ ਤੇ ਦੇਖ ਪਾਇਆ ਗਿਆ ਕਿ ਲੱਤਾਂ ਦੋਨੋਂ ਹੀ ਕ੍ਰਸ਼ ਹੋ ਚੁੱਕੀਆਂ ਆ। ਹੱਡੀ ਜਿਹੜੀ ਹੈਗੀ ਆ ਉਹ ਜਗ੍ਹਾ ਜਗ੍ਹਾ ਤੋਂ ਫ੍ਰੈਕਚਰ ਹੋ ਚੁੱਕੀ ਹੈ। ਜਿਹੜਾ ਉੱਪਰ ਮਸਲਸ ਹੈਗੇ ਆ ਔਰ ਬਾਕੀ ਦਾ ਮਾਸ ਹੈਗਾ ਆ, ਉਹ ਵੀ ਸਾਰਾ ਉੱਪਰੋਂ ਉਧੜਿਆ ਹੋਇਆ ਹੈ। ਤੇ ਇਸ ਕ੍ਰਸ਼ ਇੰਜਰੀ ਦੇ ਹਿਸਾਬ ਨਾਲ ਅਗਰ ਦੇਖਿਆ ਜਾਏ ਤੇ ਲੱਤ ਨੂੰ ਬਚਾਉਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ, ਪਰ ਫਿਰ ਵੀ ਅਸੀਂ ਇੱਥੋਂ ਪ੍ਰਾਇਮਰੀ ਜੋ ਵੀ ਫਸਟ ਏਡ ਹੈ ਉਹ ਦੇ ਕੇ ਇਹਨਾਂ ਨੂੰ ਡਾਇਰੈਕਟਲੀ PGI refer ਕਰ ਰਹੇ ਹਾਂ ਤਾਂ ਜੋ ਇਹਨਾਂ ਨੂੰ ਟਰਸ਼ਰੀ ਕੇਅਰ ਜੋ ਹੈ ਉਹ ਮਿਲ ਸਕੇ।
ਭਿਆਨਕ ਸੜਕੀ ਹਾਦਸਾ ਵਾਪਰਿਆ ਹੈ, ਜਿੱਥੇ ਸਕੂਟੀ ਚਾਲਕ ਲੜਕੀ ਦੀਆਂ ਲੱਤਾਂ ਦੇ ਉੱਪਰੋਂ ਓਵਰਡੋਜ਼ ਬਜਰੀ ਦੇ ਨਾਲ ਲੱਦਿਆ ਹੋਇਆ ਟਰੱਕ ਨਿਕਲ ਗਿਆ। ਦੋਵੇਂ ਲੱਤਾਂ ਕੱਟੀਆਂ ਗਈਆਂ ਨੇ। ਜਵਾਨ ਕੁੜੀ ਹੁਣ ਸਾਰੀ ਜ਼ਿੰਦਗੀ ਦੇ ਲਈ ਮੁਹਤਾਜ ਹੋ ਕੇ ਰਹਿ ਗਈ ਹੈ। ਹੁਸ਼ਿਆਰਪੁਰ ਦਾ ਕਸਬਾ ਮਾਹਲਪੁਰ, ਜਿੱਥੋਂ ਇਹ ਮਾਮਲਾ ਸਾਹਮਣੇ ਆਇਆ। ਇੱਕ ਨੌਜਵਾਨ ਲੜਕੀ ਆਪਣੇ ਘਰ ਤੋਂ ਮਾਹਲਪੁਰ ਵੱਲ ਨੂੰ ਆ ਰਹੀ ਸੀ। ਜਦੋਂ ਮਾਹਲਪੁਰ ਦੇ ਮੁੱਖ ਚੌਂਕ 'ਚ ਪਹੁੰਚੀ ਤਾਂ ਪਿੱਛੇ ਆ ਰਹੇ ਓਵਰ ਲੋਡ ਬਜਰੀ ਦੇ ਨਾਲ ਭਰੇ ਹੋਏ ਇੱਕ ਟਰੱਕ ਨੇ ਕੁੜੀ ਨੂੰ ਟੱਕਰ ਮਾਰੀ ਹੈ। ਬੇਕਾਬੂ ਸਕੂਟੀ ਹੋ ਕੇ ਟਰੱਕ ਦੇ ਟਾਇਰ ਹੇਠਾਂ ਆਉਣ ਦੇ ਨਾਲ ਕੁੜੀ ਦੀਆਂ ਦੋਵੇਂ ਲੱਤਾਂ ਕੱਟੀਆਂ ਗਈਆਂ। ਰਾਹਗੀਰਾਂ ਦੀ ਮਦਦ ਨਾਲ ਹਸਪਤਾਲ ਤਾਂ ਪਹੁੰਚਾ ਦਿੱਤਾ ਗਿਆ, ਪਰ ਜਵਾਨ ਕੁੜੀ ਸ਼ਾਇਦ ਹੁਣ ਪੂਰੀ ਜ਼ਿੰਦਗੀ ਦੇ ਲਈ ਮੁਹਤਾਜ ਹੋ ਕੇ ਰਹਿ ਗਈ ਹੈ। ਇਸ ਤਰੀਕੇ ਦੇ ਹਾਦਸੇ ਲਗਾਤਾਰ ਵਾਪਰ ਰਹੇ ਨੇ। ਦੱਸਦੀ ਕਿ ਇਲਾਕਾ ਵਾਸੀਆਂ ਦਾ ਇਹ ਕਹਿਣਾ ਹੈ ਕਿ ਓਵਰਲੋਡ ਟਿੱਪਰਾਂ ਤੋਂ ਕਾਫੀ ਪਰੇਸ਼ਾਨ ਨੇ। ਟਿੱਪਰਾਂ ਦੇ ਕਾਰਨ ਆਏ ਦਿਨ ਹਾਦਸੇ ਵਾਪਰ ਰਹੇ ਨੇ ਤੇ ਲੋਕਾਂ ਨੂੰ ਜਾਨ ਗਵਾਉਣੀ ਪੈ ਰਹੀ ਹੈ, ਪਰ ਇਹਨਾਂ ਤੇ ਕੋਈ ਕਾਰਵਾਈ ਹੀ ਨਹੀਂ ਹੋ ਰਹੀ।
ਮਾਲਪੁਰ ਮੇਨ ਚੌਂਕ 'ਚ ਐਕਸੀਡੈਂਟ ਹੋਇਆ ਸੀ, ਕਿਸ ਤਰ੍ਹਾਂ ਦਾ ਜਿਹੜਾ ਪੇਸ਼ੈਂਟ ਦੀ ਹਾਲਤ ਆ?
ਜੀ, ਅੱਜ ਸਵੇਰੇ ਤਕਰੀਬਨ 9:40 ਤੇ ਸਾਡੇ ਕੋਲ ਇੱਕ 26 ਸਾਲ ਦੀ ਫੀਮੇਲ ਨੂੰ ਲੈ ਕੇ ਆਏ ਸੀ ਐਕਸੀਡੈਂਟ ਦੀ ਹਿਸਟਰੀ ਦੇ ਨਾਲ। ਐਗਜ਼ਾਮਿਨ ਕਰਨ ਤੇ ਫੀਮੇਲ ਦੀਆਂ ਦੋਨੋਂ ਲੱਤਾਂ ਤੇ ਸੱਟ ਹੈ, ਬਹੁਤ ਗੰਭੀਰ ਸੱਟ ਹੈ।
ਉਹਨਾਂ ਨੇ ਦੱਸਿਆ ਕਿ ਟਰੱਕ ਦੇ ਟਾਇਰ ਜਿਹੜੇ ਹੈਗੇ ਆ ਦੋਨੋਂ ਲੱਤਾਂ ਦੇ ਉੱਪਰੋਂ ਲੰਘ ਗਏ ਆ ਔਰ ਉਸ ਸਥਿਤੀ ਨੂੰ ਦੇਖਦਿਆਂ ਜੇ ਐਗਜ਼ਾਮਿਨ ਕੀਤਾ ਜੇ ਅਸੀਂ ਤੇ ਦੇਖ ਪਾਇਆ ਗਿਆ ਕਿ ਲੱਤਾਂ ਦੋਨੋਂ ਹੀ ਕ੍ਰਸ਼ ਹੋ ਚੁੱਕੀਆਂ ਆ। ਹੱਡੀ ਜਿਹੜੀ ਹੈਗੀ ਆ ਉਹ ਜਗ੍ਹਾ ਜਗ੍ਹਾ ਤੋਂ ਫ੍ਰੈਕਚਰ ਹੋ ਚੁੱਕੀ ਹੈ। ਜਿਹੜਾ ਉੱਪਰ ਮਸਲਸ ਹੈਗੇ ਆ ਔਰ ਬਾਕੀ ਦਾ ਮਾਸ ਹੈਗਾ ਆ, ਉਹ ਵੀ ਸਾਰਾ ਉੱਪਰੋਂ ਉਧੜਿਆ ਹੋਇਆ ਹੈ। ਤੇ ਇਸ ਕ੍ਰਸ਼ ਇੰਜਰੀ ਦੇ ਹਿਸਾਬ ਨਾਲ ਅਗਰ ਦੇਖਿਆ ਜਾਏ ਤੇ ਲੱਤ ਨੂੰ ਬਚਾਉਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ, ਪਰ ਫਿਰ ਵੀ ਅਸੀਂ ਇੱਥੋਂ ਪ੍ਰਾਇਮਰੀ ਜੋ ਵੀ ਫਸਟ ਏਡ ਹੈ ਉਹ ਦੇ ਕੇ ਇਹਨਾਂ ਨੂੰ ਡਾਇਰੈਕਟਲੀ PGI refer ਕਰ ਰਹੇ ਹਾਂ ਤਾਂ ਜੋ ਇਹਨਾਂ ਨੂੰ ਟਰਸ਼ਰੀ ਕੇਅਰ ਜੋ ਹੈ ਉਹ ਮਿਲ ਸਕੇ।
ਭਿਆਨਕ ਸੜਕੀ ਹਾਦਸਾ ਵਾਪਰਿਆ ਹੈ, ਜਿੱਥੇ ਸਕੂਟੀ ਚਾਲਕ ਲੜਕੀ ਦੀਆਂ ਲੱਤਾਂ ਦੇ ਉੱਪਰੋਂ ਓਵਰਡੋਜ਼ ਬਜਰੀ ਦੇ ਨਾਲ ਲੱਦਿਆ ਹੋਇਆ ਟਰੱਕ ਨਿਕਲ ਗਿਆ। ਦੋਵੇਂ ਲੱਤਾਂ ਕੱਟੀਆਂ ਗਈਆਂ ਨੇ। ਜਵਾਨ ਕੁੜੀ ਹੁਣ ਸਾਰੀ ਜ਼ਿੰਦਗੀ ਦੇ ਲਈ ਮੁਹਤਾਜ ਹੋ ਕੇ ਰਹਿ ਗਈ ਹੈ। ਹੁਸ਼ਿਆਰਪੁਰ ਦਾ ਕਸਬਾ ਮਾਹਲਪੁਰ, ਜਿੱਥੋਂ ਇਹ ਮਾਮਲਾ ਸਾਹਮਣੇ ਆਇਆ। ਇੱਕ ਨੌਜਵਾਨ ਲੜਕੀ ਆਪਣੇ ਘਰ ਤੋਂ ਮਾਹਲਪੁਰ ਵੱਲ ਨੂੰ ਆ ਰਹੀ ਸੀ। ਜਦੋਂ ਮਾਹਲਪੁਰ ਦੇ ਮੁੱਖ ਚੌਂਕ 'ਚ ਪਹੁੰਚੀ ਤਾਂ ਪਿੱਛੇ ਆ ਰਹੇ ਓਵਰ ਲੋਡ ਬਜਰੀ ਦੇ ਨਾਲ ਭਰੇ ਹੋਏ ਇੱਕ ਟਰੱਕ ਨੇ ਕੁੜੀ ਨੂੰ ਟੱਕਰ ਮਾਰੀ ਹੈ। ਬੇਕਾਬੂ ਸਕੂਟੀ ਹੋ ਕੇ ਟਰੱਕ ਦੇ ਟਾਇਰ ਹੇਠਾਂ ਆਉਣ ਦੇ ਨਾਲ ਕੁੜੀ ਦੀਆਂ ਦੋਵੇਂ ਲੱਤਾਂ ਕੱਟੀਆਂ ਗਈਆਂ। ਰਾਹਗੀਰਾਂ ਦੀ ਮਦਦ ਨਾਲ ਹਸਪਤਾਲ ਤਾਂ ਪਹੁੰਚਾ ਦਿੱਤਾ ਗਿਆ, ਪਰ ਜਵਾਨ ਕੁੜੀ ਸ਼ਾਇਦ ਹੁਣ ਪੂਰੀ ਜ਼ਿੰਦਗੀ ਦੇ ਲਈ ਮੁਹਤਾਜ ਹੋ ਕੇ ਰਹਿ ਗਈ ਹੈ। ਇਸ ਤਰੀਕੇ ਦੇ ਹਾਦਸੇ ਲਗਾਤਾਰ ਵਾਪਰ ਰਹੇ ਨੇ। ਦੱਸਦੀ ਕਿ ਇਲਾਕਾ ਵਾਸੀਆਂ ਦਾ ਇਹ ਕਹਿਣਾ ਹੈ ਕਿ ਓਵਰਲੋਡ ਟਿੱਪਰਾਂ ਤੋਂ ਕਾਫੀ ਪਰੇਸ਼ਾਨ ਨੇ। ਟਿੱਪਰਾਂ ਦੇ ਕਾਰਨ ਆਏ ਦਿਨ ਹਾਦਸੇ ਵਾਪਰ ਰਹੇ ਨੇ ਤੇ ਲੋਕਾਂ ਨੂੰ ਜਾਨ ਗਵਾਉਣੀ ਪੈ ਰਹੀ ਹੈ, ਪਰ ਇਹਨਾਂ ਤੇ ਕੋਈ ਕਾਰਵਾਈ ਹੀ ਨਹੀਂ ਹੋ ਰਹੀ।
ਮਾਨਪੁਰ ਮੇਨ ਚੌਂਕ 'ਚ ਐਕਸੀਡੈਂਟ ਹੋਇਆ ਸੀ, ਕਿਸ ਤਰ੍ਹਾਂ ਦਾ ਜਿਹੜਾ ਪੇਸ਼ੈਂਟ ਦੀ ਹਾਲਤ ਆ?
ਜੀ, ਅੱਜ ਸਵੇਰੇ ਤਕਰੀਬਨ 9:40 ਤੇ ਸਾਡੇ ਕੋਲ ਇੱਕ 26 ਸਾਲ ਦੀ ਫੀਮੇਲ ਨੂੰ ਲੈ ਕੇ ਆਏ ਸੀ ਐਕਸੀਡੈਂਟ ਦੀ ਹਿਸਟਰੀ ਦੇ ਨਾਲ। ਐਗਜ਼ਾਮਿਨ ਕਰਨ ਤੇ ਫੀਮੇਲ ਦੀਆਂ ਦੋਨੋਂ ਲੱਤਾਂ ਤੇ ਸੱਟ ਹੈ, ਬਹੁਤ ਗੰਭੀਰ ਸੱਟ ਹੈ। ਉਹਨਾਂ ਨੇ ਦੱਸਿਆ ਕਿ ਟਰੱਕ ਦੇ ਟਾਇਰ ਜਿਹੜੇ ਹੈਗੇ ਆ ਦੋਨੋਂ ਲੱਤਾਂ ਦੇ ਉੱਪਰੋਂ ਲੰਘ ਗਏ ਆ ਔਰ ਉਸ ਸਥਿਤੀ ਨੂੰ ਦੇਖਦਿਆਂ ਜੇ ਐਗਜ਼ਾਮਿਨ ਕੀਤਾ ਜੇ ਅਸੀਂ ਤੇ ਦੇਖ ਪਾਇਆ ਗਿਆ ਕਿ ਲੱਤਾਂ ਦੋਨੋਂ ਹੀ ਕ੍ਰਸ਼ ਹੋ ਚੁੱਕੀਆਂ ਆ। ਹੱਡੀ ਜਿਹੜੀ ਹੈਗੀ ਆ ਉਹ ਜਗ੍ਹਾ ਜਗ੍ਹਾ ਤੋਂ ਫ੍ਰੈਕਚਰ ਹੋ ਚੁੱਕੀ ਹੈ। ਜਿਹੜਾ ਉੱਪਰ ਮਸਲਸ ਹੈਗੇ ਆ ਔਰ ਬਾਕੀ ਦਾ ਮਾਸ ਹੈਗਾ ਆ, ਉਹ ਵੀ ਸਾਰਾ ਉੱਪਰੋਂ ਉਧੜਿਆ ਹੋਇਆ ਹੈ। ਤੇ ਇਸ ਕ੍ਰਸ਼ ਇੰਜਰੀ ਦੇ ਹਿਸਾਬ ਨਾਲ ਅਗਰ ਦੇਖਿਆ ਜਾਏ ਤੇ ਲੱਤ ਨੂੰ ਬਚਾਉਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ, ਪਰ ਫਿਰ ਵੀ ਅਸੀਂ ਇੱਥੋਂ ਪ੍ਰਾਇਮਰੀ ਜੋ ਵੀ ਫਸਟ ਏਡ ਹੈ ਉਹ ਦੇ ਕੇ ਇਹਨਾਂ ਨੂੰ ਡਾਇਰੈਕਟਲੀ PGI refer ਕਰ ਰਹੇ ਹਾਂ ਤਾਂ ਜੋ ਇਹਨਾਂ ਨੂੰ ਟਰਸ਼ਰੀ ਕੇਅਰ ਜੋ ਹੈ ਉਹ ਮਿਲ ਸਕੇ।